ਕੰਗਨਾ ਤੇ ਅਨਪੜ੍ਹ ਕੁੜੀ ਐ, ਘਰੋਂ ਭੱਜੀ ਹੋਈ ਅਵਾਰਾਗਰਦ। ਇਹਨੂੰ ਕੋਈ ਪਤਾ ਨਹੀਂ ਕਿਸੇ ਦੀ ਕਿੱਦਾਂ ਇੱਜ਼ਤ ਕਰਨੀ ਹੈ। ਇਹਨੂੰ ਇਹ ਨਹੀਂ ਪਤਾ ਲੱਗਾ ਕਿ ਜਿਸ ਧਰਮ ਨੂੰ ਮੈਂ ਲਲਕਾਰ ਰਹੀ ਹਾਂ, ਜਿਸ ਧਰਮ ਦੇ ਬਾਰੇ ਮੈਂ ਬੋਲ ਰਹੀ ਹਾਂ, ਉਹ ਧਰਮ ਨਾ ਹੁੰਦਾ ਤੇ ਹਜੇ ਬੁਰਕੇ ਪਾ ਕੇ ਫਿਰਦੀ। ਇਹ ਜਿਹੜੀ ਨੰਗੀ ਪੰਗੀ ਹੋ ਕੇ ਫਿਰਦੀ ਨੇ, ਇਹਨੂੰ ਬੁਰਕਾ ਪਾ ਕੇ ਫਿਰਨਾ ਪੈਂਦਾ। ਉਹਨਾਂ ਨੇ ਕੋਈ ਖਾਲਿਸਤਾਨ ਨਹੀਂ ਮੰਗਿਆ, ਉਹਨਾਂ ਨੇ ਹਮੇਸ਼ਾ ਬੀਬੀ ਇੰਦਰਾ ਗਾਂਧੀ ਨੂੰ ਵੀ ਬੀਬੀ ਜੀ ਕਹਿ ਕੇ ਬੁਲਾਇਆ, ਪਰ ਇਹਨੂੰ ਨਾ ਡੋਜ਼ ਮਿਲਣ ਦੀ ਕਸਰ ਹੈ।
ਪੰਜਾਬ ਨੂੰ ਔਰ ਸਿੱਖਾਂ ਨੂੰ ਇਹ ਸ਼ੁਰੂ ਤੋਂ ਟਾਰਗੇਟ ਕਰਦੀ ਆਈ ਹੈ।
ਬਹਾਦਰਾਂ ਦੀ ਕੌਮ ਨੂੰ ਕਮਜ਼ੋਰ ਦਿਖਾਣਾ ਕੋਈ ਸਿਆਣਪ ਨਹੀਂ ਹੁੰਦੀ ਹੈ। ਕੰਗਨਾ ਰਣੌਤ ਨੂੰ ਸਭ ਪਤਾ ਹੈ, ਪਰ
ਸਤਿ ਸ਼੍ਰੀ ਅਕਾਲ। ਕੰਗਨਾ ਰਣੌਤ ਦੀ ਫਿਲਮ ਨੂੰ ਲੈ ਕੇ ਜੇ ਦੇਖੀਏ ਤਾਂ ਵਿਵਾਦ ਲਗਾਤਾਰ ਵੱਧ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਨੇ ਜਿਹੜੇ ਉਹ ਸ਼ੁਰੂ ਕਰਤੇ ਨੇ। ਚੰਡੀਗੜ੍ਹ ਵਰਗੇ ਵੱਡੇ ਸ਼ਹਿਰ ਦੇ ਵਿੱਚ ਵੀ ਦੇਖੀਏ ਤਾਂ ਕੰਗਨਾ ਰਣੌਤ ਦੀ ਫਿਲਮ ਦੇ ਖਿਲਾਫ ਲਗਾਤਾਰ ਜਿਹੜਾ ਪ੍ਰੋਟੈਸਟ ਹੋ ਰਿਹਾ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਸਿੱਖ ਜਥੇਬੰਦੀਆਂ ਦੇ ਲੋਕ ਤੇ ਨਾਲ ਐਂਟੀ ਫਿਲਮ ਸਮਰਥਕ ਨੇ ਜਿਹੜੇ ਉਹ ਆਖਰਕਾਰ ਇਹ ਮੰਗ ਕਰ ਰਹੇ ਨੇ ਕਿ ਇਹ ਫਿਲਮ ਹੈ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ। ਤੇ ਇਸੀ ਭਾਵ ਨੂੰ ਲੈ ਕੇ ਤੁਸੀਂ ਦੇਖੋ ਕਿ ਜਿਹੜੇ ਪੋਸਟਰ ਨੇਗੇ ਉਹ ਬੈਨ ਦੇ ਨੇ। ਭਾਈ ਸਾਹਿਬ, ਕੀ ਲੱਗਦਾ ਫਿਲਮ ਨੂੰ ਲੈ ਕੇ ਆਮ ਤੌਰ ਤੇ ਜੇ ਦੇਖੀਏ ਕਿ ਵਿਵਾਦ ਫਿਲਮਾਂ ਨੂੰ ਲੈ ਕੇ ਹੁੰਦਾ, ਪਰ ਸਿੱਖ ਪੰਥ ਕੀ ਸੋਚਦਾ ਕਿ ਬੈਨ ਕਿਉਂ ਹੋਣੀ ਚਾਹੀਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਾਦਰਾਂ ਦੀ ਕੌਮ ਨੂੰ ਕਮਜ਼ੋਰ ਦਿਖਾਣਾ ਕੋਈ ਸਿਆਣਪ ਨਹੀਂ ਹੁੰਦੀ ਹੈ। ਕੰਗਨਾ ਰਣੌਤ ਨੂੰ ਸਭ ਪਤਾ ਹੈ, ਪਰ ਉਹਦਾ ਇੱਕੋ ਮਕਸਦ ਹੈ ਕਿ ਸਿੱਖਾਂ ਨੂੰ ਬਦਨਾਮ ਕਰਨਾ ਹੈ, ਕਿਉਂਕਿ ਸਿੱਖ ਮੁਗਲ ਦਾ ਨਹੀਂ ਮਾਰ ਸਕਿਆ, ਇਹ ਕਿਆ ਚੀਜ਼ ਹੈ? ਸੋ ਇਹ ਉਹਦੀ ਚਾਲ ਹੈ, ਏਜੰਸੀਆਂ ਦੀ ਚਾਲ ਹੈ। ਅਸੀਂ ਤੇ ਇਹੀ ਉਹਨੂੰ ਕਵਾਂਗੇ ਕਿ ਹੁਣ ਪਾਰਲੀਮੈਂਟ 'ਚ ਪਹੁੰਚ ਗਈ ਹੈ, ਉੱਥੇ ਜਾ ਕੇ ਆਪਣੇ ਹਲਕੇ ਦੇ ਮੁੱਦੇ ਚੱਕੇ, ਸਿੱਖਾਂ ਤੋਂ ਆਪਣਾ ਖੇੜਾ ਛੁਡਾਏ।
ਦੇਖੀਏ, ਫਿਲਮ ਨੂੰ ਲੈ ਕੇ ਜਿਹੜੀ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਜਿਹੜੀ ਕਰੀ ਗਈ ਆ, ਹਾਲਾਂਕਿ ਕਿਹਾ ਤਾਂ ਇਹ ਜਾ ਰਿਹਾ ਜਾਂ ਜਿਹੜਾ ਪੁਰਾਣੀ ਹਿਸਟਰੀ ਆ ਐਮਰਜੈਂਸੀ ਦੀ ਕਿ ਉਸ ਟਾਈਮ ਤਾਂ ਭਿੰਡਰਾਂ ਵਾਲੇ ਹੋਂਦ 'ਚ ਹੀ ਨਹੀਂ ਸੀਗੇ, ਜਾਂ ਕਹੀਏ ਹੋਂਦ 'ਚ ਸੀਗੇ ਤਾਂ ਉਸ ਤਰ੍ਹਾਂ ਦੇ ਨਾਲ ਨਾ ਕੋਈ ਗੱਲਬਾਤ ਇੰਦਰਾ ਗਾਂਧੀ ਦੇ ਨਾਲ ਹੋਈ ਆ ਤੇ ਨਾ ਹੀ ਕੋਈ ਚਰਚਾ ਉਹਨਾਂ ਦੀ ਹੋਈ ਆ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੰਨੀ ਇਹਦੇ ਵਿੱਚ ਹਿਸਟਰੀ ਹੈ, ਉਹ ਸਾਰੀ ਇਧਰੋਂ ਉਧਰੋਂ ਚੱਕ ਕੇ ਬਣਾਈ ਹੈ। ਕੰਗਨਾ ਰਣੌਤ ਨੂੰ ਪਹਿਲਾਂ ਤਾਂ ਹਿਸਟਰੀ ਪੜ੍ਹਨੀ ਚਾਹੀਦੀ ਹੈ। ਇਹ ਜੋ ਮੂਵੀ ਹੈ, ਇਹਦਾ ਇੱਕੋ ਮਕਸਦ ਹੈ ਕਿ ਜੋ ਸਿੱਖਾਂ ਦਾ ਕਾਰਜਸ਼ੈਲੀ ਹੈਗੀ ਹੈ ਅੱਜ ਪੂਰੀ ਦੁਨੀਆ ਵਿੱਚ, ਤੁਸੀਂ ਯੂਨਾਈਟਿਡ ਸਿੱਖਸ ਲਓ, ਤੁਸੀਂ ਖਾਲਸਾ ਏਡ ਲਓ, ਇਹ ਸਭ ਚੀਜ਼ਾਂ ਨੂੰ ਨਹੀਂ ਇਹਨੇ ਬੋਲਿਆ ਅੱਜ ਤੱਕ, ਪਰ ਇਹ ਮੂਵੀ ਬਣਾ ਕੇ ਸਿਰਫ ਬਦਨਾਮੀ ਦਾ ਘਰ ਬਣਾਉਣਾ ਚਾਹੁੰਦੀ ਹੈ।
ਹਿਸਟਰੀ ਬਾਰੇ 0/0। ਜਿਹਨੂੰ ਇਹ ਨਹੀਂ ਪਤਾ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕੌਣ ਸੀ ਪਹਿਲਾ, ਉਹ ਸਿੱਖਾਂ ਬਾਰੇ ਕੀ ਬੋਲੇਗੀ?
ਪਰ ਜੇ ਕੱਲ੍ਹ ਨੂੰ ਫਿਲਮ ਲੱਗਦੀ ਹੈ ਤਾਂ ਵਿਰੋਧ ਥੀਏਟਰਾਂ 'ਚ ਵੀ ਰਹੇਗਾ।
ਬਿਲਕੁਲ ਵਿਰੋਧ ਡਟ ਕੇ ਹੋਏਗਾ ਜੀ। ਅਸੀਂ ਇਹੀ ਅੱਜ ਡਿਮਾਂਡ ਕਰ ਰਹੇ ਹਾਂ ਚੰਡੀਗੜ੍ਹ ਦੇ ਡੀਸੀ ਸਾਹਿਬ ਨੂੰ ਵੀ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਕਿ ਇਹ ਬਿਲਕੁਲ ਮੂਵੀ ਨੂੰ ਲੱਗਣ ਨਾ ਦਿੱਤਾ ਜਾਏ, ਜੋ ਇਸ ਸ਼ਹਿਰ ਦਾ ਸ਼ਾਂਤਮਈ ਮਾਹੌਲ ਹੈ ਉਹ ਖਰਾਬ ਨਾ ਹੋਏ।
ਚਲੋ ਖੈਰ, ਦੇਖਿਆ ਜਾਵੇ ਕਈ ਕਹਿੰਦੇ ਕਿ ਸ਼ਾਂਤਮਈ ਪ੍ਰੋਟੈਸਟ ਦਾ ਭਾਵ ਇਹੀ ਹੈ ਵੀ ਜਿਹੜਾ ਮਾਹੌਲ ਹੈ ਉਹ ਸ਼ਾਂਤਮਈ ਬਣਿਆ ਰਹਿਣਾ ਚਾਹੀਦਾ, ਤੇ ਪਰ ਨਾਲ ਗੱਲ ਇਹ ਹੈ ਵੀ ਫਿਲਮ ਨੂੰ ਲੈ ਕੇ ਜਿਹੋ ਜਿਹਾ ਵਿਵਾਦ ਸਾਹਮਣੇ ਆਇਆ, ਕੰਗਨਾ ਨੂੰ ਲੈ ਕੇ ਦੇਖੀਏ, ਇੱਕ ਸਮੇਂ ਕਿਸਾਨੀ ਅੰਦੋਲਨ ਦੇ ਸਮੇਂ ਦੇ ਦੌਰਾਨ ਵਿਰੋਧ ਹੁੰਦਾ ਹੈ, ਉਦੋਂ ਬਾਅਦ ਚ ਵੀ ਦੇਖਿਆ ਜਾਵੇ ਬੀਬੀ ਜੀ, ਜਿਵੇਂ ਫਿਲਮ ਨੂੰ ਲੈ ਕੇ ਵਿਰੋਧ ਸ਼ੁਰੂ ਹੋਇਆ, ਉਲਟਾ ਜਿਹੜੀ ਇੰਟਰਵਿਊ ਆਈ ਉਹਦੇ ਚ ਵੀ ਉਹਨੇ ਕੋਈ ਫੀਲ ਨਹੀਂ ਕਰਿਆ, ਇਹ ਗੱਲ ਕਹੀ ਕਿ ਆਖਰ ਬੰਗਲਾਦੇਸ਼ ਵਰਗੇ ਹਾਲਾਤ ਬਣਾ ਦੇਣੇ ਸੀ ਇਹਨਾਂ ਨੇ।
ਇਹ ਕੰਗਨਾ ਤੇ ਅਨਪੜ੍ਹ ਕੁੜੀ ਹੈ, ਘਰੋਂ ਭੱਜੀ ਹੋਈ ਅਵਾਰਾਗਰਦ। ਇਹਨੂੰ ਕੋਈ ਪਤਾ ਨਹੀਂ ਕਿਸੇ ਦੀ ਕਿੱਦਾਂ ਇੱਜ਼ਤ ਕਰਨੀ ਹੈ। ਇਹਨੂੰ ਇਹ ਨਹੀਂ ਪਤਾ ਲੱਗਾ ਕਿ ਜਿਸ ਧਰਮ ਨੂੰ ਮੈਂ ਲਲਕਾਰ ਰਹੀ ਹਾਂ, ਜਿਸ ਧਰਮ ਦੇ ਬਾਰੇ ਮੈਂ ਬੋਲ ਰਹੀ ਹਾਂ, ਉਹ ਧਰਮ ਨਾ ਹੁੰਦਾ ਤੇ ਹਜੇ ਬੁਰਕੇ ਪਾ ਕੇ ਫਿਰਦੀ। ਇਹ ਜਿਹੜੀ ਨੰਗੀ ਪੰਗੀ ਹੋ ਕੇ ਫਿਰਦੀ ਨੇ, ਇਹਨੂੰ ਬੁਰਕਾ ਪਾ ਕੇ ਫਿਰਨਾ ਪੈਂਦਾ। ਜੇ ਇਹ ਉਹ ਨਾ ਕੁਰਬਾਨੀਆਂ ਦਿੰਦੇ, ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਜੇ ਸਾਡੇ ਗੁਰੂਆਂ ਦੇ ਦਮਦਮੀ ਟਕਸਾਲ ਗੁਰੂਆਂ ਦੇ ਵਿੱਚੋਂ ਹੈ, ਉਹਨਾਂ ਨੂੰ ਬਦਨਾਮ ਕਰ ਰਹੀ ਸੰਤ ਜਰਨੈਲ ਸਿੰਘ ਨੂੰ।
ਪਰ ਇਹ ਚ ਦੇਖੀਏ, ਪਰ ਕਈ ਇਹ ਨੇ ਕਿ ਜਿਹੜੇ ਫੈਕਟ ਕਿ ਆਖਰ ਕਦੇ ਭਿੰਡਰਾਂ ਵਾਲਿਆਂ ਨੇ ਤਾਂ ਖੁਦ ਤੱਕ ਕਦੇ ਖਾਲਿਸਤਾਨ ਮੰਗਿਆ ਨਹੀਂ ਹੈਗਾ, ਨਾ ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਦਿੱਤੀ। ਫਿਲਮ ਦੇ ਵਿੱਚ ਜਿਹੜਾ ਪਾਰਟ ਦਿਖ ਰਿਹਾ ਹੈ ਉਹਦੇ 'ਚ ਇਹ ਹੈ ਵੀ ਸ਼ਾਇਦ ਉਹ ਸੌਦਾ ਕਰ ਰਹੇ ਕੋਈ।
ਉਹਨਾਂ ਨੇ ਕੋਈ ਖਾਲਿਸਤਾਨ ਨਹੀਂ ਮੰਗਿਆ। ਉਹਨਾਂ ਨੇ ਹਮੇਸ਼ਾ ਬੀਬੀ ਇੰਦਰਾ ਗਾਂਧੀ ਨੂੰ ਵੀ ਬੀਬੀ ਜੀ ਕਹਿ ਕੇ ਬੁਲਾਇਆ। ਕਦੇ ਕਿਸੇ ਔਰਤ ਦੀ ਬੇਅਦਬੀ ਨਹੀਂ ਕੀਤੀ, ਕਿਸੇ ਔਰਤ ਦੀ ਬੇਇੱਜ਼ਤੀ ਨਹੀਂ ਕੀਤੀ। ਪਰ ਇਹਨੂੰ ਨਾ ਡੋਜ਼ ਮਿਲਣ ਦੀ ਕਸਰ ਹੈ। ਇਹਨੂੰ ਚੰਡੀਗੜ੍ਹੋਂ ਇੱਕ ਡੋਜ਼ ਮਿਲੀ ਹੈ ਜਿਹੜੀ ਉਹ ਘੱਟ ਹੈ। ਇਹਨੂੰ ਆ ਜਾਵੇ, ਇੱਕ ਵਾਰੀ ਚੰਡੀਗੜ੍ਹ ਆ ਜਾਵੇ, ਮੇਰੇ ਸਾਹਮਣੇ ਆ ਜਾਵੇ, ਫਿਰ ਡੋਜ਼ ਤੇ ਡੋਜ਼ ਦੇਣੀ। ਇਹਨੂੰ ਕਮੀ ਹੈ, ਇਹਨੇ ਖਾਲਸੇ ਦੇਖੇ ਨਹੀਂ।
ਇਸ ਦੇ
ਜੇ ਖਾਲਸੇ ਹੀ ਕੁੜੀਆਂ ਦੀ ਇੱਜ਼ਤ ਬਚਾਉਂਦੇ ਨੇ, ਅੱਜ ਉਹ ਕਲਕੱਤੇ ਵਾਲੀ ਕੁੜੀ ਦੀ ਮਾਂ ਕਹਿ ਰਹੀ ਹੈ, ਉਹ ਕੀ ਕਹਿ ਰਹੀ ਹੈ, ਜੇ ਕੋਈ ਸਰਦਾਰ ਹੁੰਦਾ ਮੇਰੀ ਕੁੜੀ ਦੀ ਇੱਜ਼ਤ ਬਚ ਜਾਂਦੀ। ਹਰ ਕੋਈ ਕਹਿੰਦਾ ਇਹ ਉਹਨਾਂ ਸਰਦਾਰਾਂ ਨੂੰ ਲਲਕਾਰਦੀ ਜਿਹੜੇ ਸਰਦਾਰਾਂ ਨੇ ਇਹਨਾਂ ਦੀ ਇੱਜ਼ਤ ਬਚਾਈ, ਇਹਨਾਂ ਦੇ ਡੋਲੇ ਲੁੱਟੇ ਜਾਂਦੇ ਸੀ। ਇਹਨੂੰ ਸ਼ਰਮ ਨਹੀਂ ਆਉਂਦੀ? ਇੱਕ ਵਾਰੀ ਮੇਰੇ ਸਾਹਮਣੇ ਆ ਜਾਵੇ, ਇਹਨੂੰ ਡੋਜ਼ ਦੇਵਾਂ ਪੂਰੀਆਂ ਰੱਜ ਕੇ।
ਯਾਰ ਦੇਖਿਆ ਜਾਵੇ ਮਨ ਦੇ ਭਾਵ ਨੇ ਹਰ ਕਿਸੇ ਦੇ, ਤੇ ਪਿੱਛੇ ਤੁਸੀਂ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਪ੍ਰੋਟੈਸਟ ਜਿਹੜਾ ਚੱਲ ਰਿਹਾ ਤਾਂ ਉਹਦੇ ਵਿੱਚ ਇਹ ਹੈ ਵੀ ਸੈਕਟਰ 17 ਤੱਕ ਜਾਣਾ ਹੈ। ਕਿਰਪਾਲ ਜੀ, ਦੇਖਿਆ ਜਾਵੇ ਵਿਰੋਧ ਲਗਾਤਾਰ ਹੋ ਰਿਹਾ ਹੈ, ਪਰ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਰਿਐਕਟ, ਹਾਲਾਂਕਿ ਬੀਜੇਪੀ ਨੇ ਵੀ ਇਸ ਚੀਜ਼ ਨੂੰ ਕਹਿ ਤੱਕ ਕਿਨਾਰਾ ਕਰ ਲਿਆ ਵੀ ਭਾਈ ਤੂੰ ਇਸ ਤਰ੍ਹਾਂ ਦੀ ਚੀਜ਼ ਨਾ ਬੋਲ ਤੇ ਨਾ ਸਾਡੀ ਇਹ ਬਿਆਨਬਾਜ਼ੀ ਹੈ।
ਦੇਖੋ ਜੀ, ਮੈਂ ਤਾਂ ਜਿਹੜਾ ਬੀਜੇਪੀ ਨੇ ਬਿਆਨ ਦਿੱਤਾ ਨਾ, ਉਹਨੂੰ ਬਿਆਨ ਸਮਝਦਾ ਹੀ ਨਹੀਂ ਹੈਗਾ, ਕਿਉਂਕਿ ਹੈ ਤਾਂ ਇੱਕੋ ਧਿਰ ਦੇ ਹੈ ਨਾ। ਉਹ ਤਾਂ ਬੁਲਵਾਤਾ, ਇਹਨਾਂ ਨੇ ਬੰਦ ਕਰਾਤਾ, ਚੁੱਪ ਕਰਾਤਾ।
ਦੇਖੋ, ਅਕਸਰ ਦੇ ਵਿੱਚ ਮੁੱਦਾ ਤਾਂ ਛਿੜਿਆ ਹੀ ਹੈ ਨਾ। ਦੇਸ਼ ਦੇ ਉੱਪਰ ਜਿੰਨੇ ਵਿਰੋਧ ਹੁਣ ਹੋ ਰਿਹਾ ਨਾ, ਕਿਉਂ ਬੋਲੀ ਹੈ? ਕਿਸਾਨਾਂ ਬਾਰੇ ਇਹ ਬੋਲਦੀ ਹੈ। ਮੂਵੀ ਦੇ ਵਿੱਚ ਤਾਂ ਸਿੱਖਾਂ ਦਾ ਕਿਰਦਾਰ ਤੇ ਇਹਨੇ ਦੇਖੋ ਕਿੱਦਾਂ ਦਾ ਕਿਰਦਾਰ ਦਿਖਾਇਆ, ਭਿੰਡਰਾਂ ਦਾ ਕੀ ਕਿਰਦਾਰ ਦਿਖਾਇਆ, ਸਿੱਖਾਂ ਨੂੰ ਗੋਲੀਆਂ ਮਾਰਦੇ ਦਿਖਾਇਆ। ਸਿੱਖਾਂ ਦਾ ਕਿਰਦਾਰ ਇਹ ਥੋੜੀ ਹੈ ਯਾਰ, ਸਿੱਖਾਂ ਦਾ ਕਿਰਦਾਰ ਆ ਕੋਵਿਡ 'ਚ ਲੰਗਰ ਲਾਣੇ।
ਟਾਰਗੇਟ ਕਰਿਆ ਕੀ, ਕਿਉਂ ਕਰਿਆ?
ਸ਼ੁਰੂ ਤੋਂ ਇਹ ਪੰਜਾਬ ਨੂੰ ਔਰ ਸਿੱਖਾਂ ਨੂੰ ਇਹ ਸ਼ੁਰੂ ਤੋਂ ਟਾਰਗੇਟ ਕਰਦੀ ਆਈ ਹੈ। ਤੁਸੀਂ ਦੇਖੋ, ਪਹਿਲਾਂ ਵੀ ਪੰਜਾਬੀਆਂ ਨੂੰ ਕਦੇ ਖਾਲਿਸਤਾਨੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈ, ਕਦੇ ਕੁਝ ਕਹਿੰਦੀ ਹੈ। ਮਤਲਬ ਕਿ ਮੈਂ ਤਾਂ ਇਹਨਾਂ ਨੂੰ ਕਹੂੰਗਾ ਮੋਦੀ ਜੀ ਨੂੰ ਵੀ ਇਹਦਾ ਦਿਮਾਗ ਦਾ ਇਲਾਜ ਕਰਾਓ, ਇਹਨੂੰ ਕਿਤੇ ਭਰਤੀ ਕਰਾਓ ਵੀ ਇਹਦਾ ਦਿਮਾਗ ਦਾ ਇਲਾਜ ਹੋਵੇ। ਜਿਹੜਾ ਇਹ ਬੇਮਤਲਬ ਦੀ ਬਕਵਾਸ ਕਰਦੀ ਹੈ, ਇਹ ਬੰਦ ਹੋਵੇ ਬਕਵਾਸ ਹੋਣੀ।
ਖੈਰ ਦੇਖਿਆ ਜਾਵੇ ਤਾਂ ਹਰ ਕਿਸੇ ਦੇ ਮਨ ਦੇ ਵਿੱਚ ਰੋਸ਼ ਹੈ ਇਸ ਚੀਜ਼ ਨੂੰ ਲੈ ਕੇ ਕਿ ਜਿਹੜੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਸਹੀ ਨਹੀਂ ਹੈਗੀ ਤੇ ਖਾਲਸੇ ਦਾ ਜਿਹੜਾ ਅਸਲ ਸਰੂਪ ਹੈ ਤੇ ਅਸਲ ਮਕਸਦ ਆ ਤੇ ਅਸਲ ਸੋਚ ਹੈ ਉਹ ਕਿਤੇ ਪਰੇ ਹੈ ਤੇ ਜਾਣਬੁੱਝ ਕੇ ਇਹ ਟਾਰਗੇਟ ਕੀਤਾ ਗਿਆ। ਹਾਲਾਂਕਿ ਲੋਕ ਇਸ ਗੱਲੋਂ ਸੁਚੇਤ ਨੇ ਕਿ ਜੇਕਰ ਇਸ ਫਿਲਮ ਨੂੰ ਬੈਨ ਕਰਨ ਨੂੰ ਲੈ ਕੇ ਕੋਈ ਫੈਸਲਾ ਨਾ ਕਰਿਆ ਤਾਂ ਫਿਰ ਇਸ ਚੀਜ਼ ਦਾ ਵਿਰੋਧ ਥੀਏਟਰਾਂ ਤੱਕ ਨੂੰ ਵੀ ਕਰਨਗੇ। ਸੀਨੀਅਰ ਵੀਡੀਓ ਜਰਨਲਿਸਟ ਬੰਦੇ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.